ਵਲੌਗਰਾਂ ਦੀ ਦੇਣ ਵੇਖ ਲਓ, ਨਿੱਕੇ ਜਿਹੇ ਜਵਾਕ ਨੂੰ ਆਸ਼ਕ ਪਿੱਛੇ ਛੱਡਤਾ, ਆਪਦਾ ਪਰਿਵਾਰ ਵੀ ਛੱਡਤਾ, ਜਵਾਕ ਵੀ ਛੱਡਤਾ ਇਹਨੇ। ਆਹ ਗੱਲ ਸੁਣੋ ਇਹਦੀ ਦੁਬਾਰਾ ਵੀ ਇਹਦੇ ਪਿੱਛੇ।
ਮੈਂ ਇਹਦੇ ਲਈ ਬੱਚਾ ਛੱਡਣ ਲਈ ਵੀ ਤਿਆਰ ਹੋ ਗਈ।
ਜਦੋਂ ਅੰਮ੍ਰਿਤਸਰ ਹੋਟਲ 'ਚ ਇਹ ਖੇਹ ਖਾਂਦੀ ਸੀ, ਉਦੋਂ ਇਹਨੇ ਪੰਚਾਇਤ ਨੂੰ ਪੁੱਛਿਆ ਸੀ ਕਿ ਉਦੋਂ ਇਹਨੇ ਥਾਣੇ 'ਚ ਇਤਲਾਹ ਕੀਤੀ ਸੀ?
ਤੇ ਤੁਹਾਡੇ ਸਹੁਰੇ ਪਰਿਵਾਰ ਨੂੰ ਪਤਾ ਸੀ ਤੁਹਾਡੀ ਗੱਲਬਾਤ ਦਾ?
ਹਾਂਜੀ, ਸਾਡੇ ਸਾਰੇ ਪਰਿਵਾਰ ਨੂੰ ਪਤਾ ਲੱਗ ਗਿਆ ਸੀ। ਸਾਰਾ ਪਰਿਵਾਰ ਨੇ ਚੰਗਾ ਨਹੀਂ ਸਮਝਣਾ ਬੰਦ ਕਰਤਾ।
ਤੁਸੀਂ ਮੈਰਿਡ ਹੋ?
ਹਾਂਜੀ, ਮੈਂ ਮੈਰਿਡ ਹਾਂ।
ਆਹ ਵੇਖ ਲਓ, ਵਿਆਹੀ ਵਰੀ, ਇਹ ਕਾਹਦੀ ਦੇਣ ਏ? ਇਹ ਵਲੌਗਰਾਂ ਦੀ ਦੇਣ ਏ। ਇਹ ਕਹਿੰਦੀ ਪਈ ਹੈ ਵੀ ਮੈਂ ਆਪਦਾ ਪਰਿਵਾਰ ਵੀ ਛੱਡਤਾ ਸੀ, ਆਪਦਾ ਪੇਕਾ ਪਰਿਵਾਰ ਵੀ, ਸਹੁਰਾ ਪਰਿਵਾਰ ਵੀ, ਤੇ ਆਪਦਾ ਜਵਾਕ, ਇਹਦਾ ਛੋਟਾ ਜਿਹਾ ਜਵਾਕ ਏ, ਉਹ ਵੀ ਆ ਤੁਸੀਂ ਆਹ ਫੋਟੋ 'ਚ ਵੇਖੋ। ਨਾਲ ਉਹ ਨਿੱਕਾ ਜਿਹਾ ਜਵਾਕ ਤੂੰ ਖਿੱਚੀ ਫਿਰੀ ਏ। ਉਹ ਹੁਣ ਕਨਫਿਊਜ਼ ਹੋਊਗਾ ਉੱਥੇ ਵੀ ਮੈਂ ਕਿਹਨੂੰ ਪਾਪਾ ਕਵਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਹ ਵੇਖੋ, ਪਹਿਲਾਂ ਤੁਹਾਨੂੰ ਵਿਖਾਉਣੇ ਆ, ਆਹ ਕੁੜੀ ਵੇਖੋ ਪੂਜਾ, ਤੇ ਆਹ ਵੇਖੋ ਇਹਦਾ ਆਸ਼ਕ ਰਾਜੂ। ਇਹ ਕੁੜੀ ਇਨਸਾਫ ਪਤਾ ਕਾਹਦਾ ਮੰਗਦੀ ਪਈ ਏ? ਆਸ਼ਕੀ ਦਾ। ਇਹਨੇ ਆਸ਼ਕੀ ਕੀਤੀ ਤੇ ਹੁਣ ਇਹ ਕਹਿੰਦੀ ਪਈ ਏ ਇੱਥੇ ਸੋਸ਼ਲ ਮੀਡੀਆ ਤੇ ਆ ਕੇ ਵੀ ਮੈਨੂੰ ਇਨਸਾਫ ਦਿੱਤਾ ਜਾਵੇ, ਵੀ ਮੇਰੀ ਨਾ ਪੰਚਾਇਤ ਸੁਣਦੀ ਪਈ ਏ ਤੇ ਨਾ ਕੋਈ ਥਾਣੇ 'ਚ ਸੁਣਦਾ ਪਿਆ। ਤੇ ਬੀਬਾ, ਤੇਰੀ ਸੁਣੇ ਕਾਹਤੋਂ ਕੋਈ? ਉਹਨਾਂ ਨੂੰ ਪੁੱਛ ਕੇ ਤੂੰ ਆਸ਼ਕੀ ਕੀਤੀ ਸੀ? ਉਹਨਾਂ ਨੂੰ ਪੁੱਛ ਕੇ ਮੂੰਹ ਕਾਲਾ ਕੀਤਾ ਸੀ ਜਿਹੜੀ ਹੁਣ ਤੇਰੀ ਸੁਣਨ ਉਹ? ਇਹਦੀ ਵੀਡੀਓ ਹੁਣ ਆਪਾਂ ਨਾਲ ਨਾਲ ਪਲੇ ਵੀ ਕਰਦੇ ਆਂ। ਇਹਦਾ ਮੂੰਹ ਤਾਂ ਢਕਿਆ ਹੋਇਆ, ਪਰ ਇਹਨੇ ਆਪਦੀਆਂ ਪਬਲਿਕ ਕੀਤੀਆਂ ਹੋਈਆਂ ਫੋਟੋਆਂ ਵੀ ਅਫੀਸ਼ੀਅਲ ਇਹਦੇ ਖੁਦ ਦੇ ਚੈਨਲ ਤੇ ਹੀ ਏ, ਉਹ ਮੈਂ ਕੱਢ ਕੇ ਵਿਖਾਉਣਾ ਤੁਹਾਨੂੰ। ਆਹ ਵੇਖੋ ਨਾਲ ਨਾਲ।
ਹਾਂਜੀ, ਸਾਡੇ ਸਾਰੇ ਪਰਿਵਾਰ ਨੂੰ ਪਤਾ ਲੱਗ ਗਿਆ ਸੀ। ਸਾਰਾ ਪਰਿਵਾਰ ਨੇ ਮੈਨੂੰ ਮਤਲਬ ਕਿ ਚੰਗਾ ਨਹੀਂ ਸਮਝਣਾ ਬੰਦ ਕਰਤਾ, ਘਰੋਂ ਬੇਦਖਲ, ਘਰੋਂ ਬਾਹਰ ਕੱਢਤਾ ਮੈਨੂੰ ਵੀ ਤੂੰ ਉੱਥੇ ਜਾ, ਠੀਕ ਆ, ਵੀ ਜਿੱਥੇ ਤੂੰ ਮੂੰਹ ਮਾਰਦੀ ਸੀ, ਜਦੋਂ ਉਹਦੇ ਨਾਲ ਤੂੰ ਰਿਲੇਸ਼ਨ ਬਣਾਏ ਸੀ, ਤੂੰ ਕੀ ਸਾਨੂੰ ਪੁੱਛ ਕੇ ਬਣਾਇਆ ਸੀ?
ਤੇ ਗਲਤ ਕੀ ਕਹਿੰਦੇ ਪਏ ਤੇਰੇ ਘਰ ਦੇ, ਇਹ ਦੱਸ। ਤੂੰ ਪੁੱਛ ਕੇ ਬਣਾਇਆ ਸੀ ਤੂੰ ਉਹਨੂੰ ਵੀ ਮੈਂ ਆਸ਼ਕ ਬਣਾਉਣ ਲੱਗੀ ਆ, ਤੇ ਘਰੋਂ ਪਰਮਿਸ਼ਨ ਲਈ ਸੀ ਉਦੋਂ, ਪੰਚਾਇਤੀ ਸਾਈਨ ਕਰਾਏ ਸੀ ਸਾਰਿਆਂ ਤੋਂ? ਹੁਣ ਤੈਨੂੰ ਇਨਸਾਫ ਕਾਹਦਾ ਦੇਵੇ ਕੋਈ?
ਮੈਂ ਆਪਦੇ ਘਰਦਿਆਂ ਨੂੰ ਵੀ ਛੱਡਤਾ ਉਹਦੇ ਪਿੱਛੇ। ਮੇਰੀ ਫੈਮਿਲੀ ਬਹੁਤ ਮੈਨੂੰ ਕਹਿ ਰਹੀ ਸੀ ਵੀ ਤੂੰ ਹਟ ਜਾ ਪਾਸੇ, ਪਿੱਛੇ ਹਟ ਜਾ ਇਹਦੇ ਤੋਂ। ਮੇਰੇ ਪੇਕੇ ਪਿੰਡ 'ਚ ਹੈਗੇ, ਮੰਮੀ ਆ, ਡੈਡੀ ਆ, ਬ੍ਰਦਰ ਆ, ਭਰਜਾਈ ਆ, ਬੱਚੇ ਆ। ਹਾਂਜੀ, ਮੈਂ ਮੈਰਿਡ ਆ।
ਆਹ ਵੇਖ ਲਓ, ਵਿਆਹੀ ਵਰੀ। ਇਹਨੇ ਨਾ ਲਾਸਟ ਤੇ ਵੀ ਕਹਿੰਦੀ ਏ ਤੇ ਮੈਂ ਪਹਿਲਾਂ ਵੀ ਤੁਹਾਨੂੰ ਵਿਖਾਇਆ। ਇਹ ਕਹਿੰਦੀ ਪਈ ਏ ਵੀ ਮੈਂ ਆਪਦਾ ਪਰਿਵਾਰ ਵੀ ਛੱਡਤਾ ਸੀ, ਆਪਦਾ ਪੇਕਾ ਪਰਿਵਾਰ ਵੀ, ਸਹੁਰਾ ਪਰਿਵਾਰ ਵੀ, ਤੇ ਆਪਦਾ ਜਵਾਕ, ਇਹਦਾ ਛੋਟਾ ਜਿਹਾ ਜਵਾਕ ਏ, ਉਹ ਵੀ ਆ ਤੁਸੀਂ ਆਹ ਫੋਟੋ 'ਚ ਵੇਖੋ, ਤਾਂ ਨਾਲ ਫੋਟੋ ਵਿਖਾਉਣਾ ਤੁਹਾਨੂੰ। ਕਿੱਡੇ ਯਾਰ ਇਹਨਾਂ ਦੇ ਲੱਛਣ ਮਾੜੇ ਹੋ ਗਏ ਨੇ। ਇਹ ਕਾਹਦੀ ਦੇਣ ਏ? ਇਹ ਵਲੌਗਰਾਂ ਦੀ ਦੇਣ ਏ। ਇਹ ਜਿਹੜੇ ਵਲੌਗਰ ਨੇ ਨਾ, ਉਹਨਾਂ ਦੀ ਦੇਣ ਆ। ਦੋ ਦੋ ਵਿਆਹਾਂ ਵਾਲੇ ਆ, ਪੂਜਾ ਸੰਘਾ ਮੋਟੀ ਜਿਹੀ ਜਿਹੜੀ, ਹਾਥੀ ਛੋਟਾ ਹੈ, ਤੇ ਇੱਕ ਆ ਮੈਕੀ ਹੋ ਗਈ ਤੇ ਇੱਕ ਆ ਸਰਲੀਨ ਹੋ ਗਈ। ਇਹਨਾਂ ਨੂੰ ਬਣਾਉਣ ਵਾਲੇ ਕੌਣ ਨੇ? ਆ ਥੱਲੇ ਕਮੈਂਟ ਕਰਦੇ ਨਾਈਸ ਦੀਦੀ ਵਾਲੇ, ਤੁਹਾਡਾ ਕੰਟੈਂਟ ਬਹੁਤ ਵਧੀਆ ਦੀਦੀ, ਤੁਸੀਂ ਖਿੱਚ। ਜੇ ਕਿਸੇ ਨੂੰ ਗਾਲਾਂ ਕੱਢਦੀਆਂ ਨੇ ਨਾ ਇਹ, ਥੱਲੇ ਕਮੈਂਟ ਪਤਾ ਕੀ ਆਉਂਦੇ ਨੇ? ਦੀਦੀ ਖਿੱਚ ਕੇ ਰੱਖੋ ਤੁਸੀਂ, ਦੀਦੀ ਤੁਹਾਡੇ ਨਾਲ ਆ, ਫੁੱਲ ਸਪੋਰਟ ਆ ਤੁਹਾਨੂੰ। ਕਾਹਦੀ ਸਪੋਰਟ ਏ? ਕਿਹੜੇ ਉਹ ਗਦਰੀ ਬਾਬਿਆਂ ਨਾਲ ਲੜਦੀ ਰਹੀ ਏ ਜਾ ਕੇ? ਕੀ ਸਪੋਰਟ ਉਹਨੂੰ ਕਰਦੇ ਪਏ ਜੇ? ਹੈਂ, ਅੰਗਰੇਜ਼ਾਂ ਤੋਂ ਉਹਨੇ ਕੀ ਮੁਲਕ ਆਜ਼ਾਦ ਕਰਾਤਾ ਸੀ, ਜਿਹੜੀ ਸਪੋਰਟ ਦਿੰਦੇ ਪਏ ਜੇ ਉਹਨਾਂ ਨੂੰ? ਇਹਦੀ ਵੀ ਸੁਣੋ, ਨਾਲ ਨਾਲ ਵਿਖਾਉਣੇ ਆ ਤੁਹਾਨੂੰ।
ਸਹੁਰੇ ਪਰਿਵਾਰ ਚ ਕੌਣ ਕੌਣ ਹੈ?
ਸਹੁਰੇ ਪਰਿਵਾਰ 'ਚ ਸੱਸ ਹੈ, ਸਾਸੂ ਮਾਂ ਹੈ ਤੇ ਡੈਡੀ ਜੀ ਆ ਤੇ ਮੇਰੇ ਹਸਬੈਂਡ ਆ, ਇੱਕ ਸਾਡੀ ਕੁੜੀ ਆ।
ਤੇ ਤੁਹਾਡੇ ਸਹੁਰੇ ਪਰਿਵਾਰ ਨੂੰ ਪਤਾ ਸੀ ਤੁਹਾਡੀ ਗੱਲਬਾਤ ਦਾ?
ਹਾਂਜੀ, ਸਾਡੇ ਸਾਰੇ ਪਰਿਵਾਰ ਨੂੰ ਪਤਾ ਲੱਗ ਗਿਆ ਸੀ। ਸਾਰਾ ਪਰਿਵਾਰ ਨੇ ਮੈਨੂੰ ਮਤਲਬ ਕਿ ਚੰਗਾ ਨਹੀਂ ਸਮਝਣਾ ਬੰਦ ਕਰਤਾ, ਘਰੋਂ ਬੇਦਖਲ, ਘਰੋਂ ਬਾਹਰ ਕੱਢਤਾ ਮੈਨੂੰ। ਉਹ ਕਹਿੰਦੇ ਵੀ ਸਾਡਾ ਤੇਰੇ ਮੈਂ ਵੀਰੇ ਕਿਰਾਏ ਤੇ ਰਹਿ ਰਹੀ ਹਾਂ।
ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਡਿਵੋਰਸ ਤਾਂ ਵੀਰੇ ਨਹੀਂ ਹਲੇ ਹੋਇਆ, ਡਿਵੋਰਸ ਤਾਂ ਨਹੀਂ ਹੋਇਆਗਾ, ਪਰ ਵੀਰੇ ਉਹ ਰਹਿ ਨਹੀਂ ਰਹੇ ਅਸੀਂ ਇਕੱਠੇ।
ਤੈਨੂੰ ਕੀ ਕਰਦੇ ਪਹਿਲਾਂ ਤੂੰ ਇਹ ਦੱਸ, ਤੇਰੀ ਆਰਤੀ ਕਰਦੇ ਵੀ ਬਹੁਤ ਸੋਹਣਾ ਕੰਮ ਕੀਤਾ ਤੂੰ ਪੁੱਤ ਆ, ਇੱਕ ਹੋਰ ਆਸ਼ਕ ਲੈ ਆ ਕਰੇ, ਇੱਕ ਹੋਰ ਲੈ ਆ, ਐ ਕਹਿੰਦੇ ਤੈਨੂੰ? ਮੈਂ ਨਾ ਜੁੱਤੀਆਂ ਨਹੀਂ ਫੇਰੀਆਂ ਤੇਰੇ ਉਹਨਾਂ, ਤੇਰਾ ਸਿਰ ਨਹੀਂ ਕੁੱਟਿਆ, ਗੰਜਾ ਨਹੀਂ ਕੀਤਾ ਕੁੱਟ-ਕੁੱਟ ਕੇ, ਬਚ ਗਈ ਏ ਤੂੰ।
ਠੀਕ ਆ, ਜਦੋਂ ਅਸੀਂ ਇਕੱਠੇ ਨਹੀਂ ਰਹਿੰਦੇ, ਡਿਵੋਰਸ ਵਾਲਾ ਕੰਮ ਹੀ ਹੋਇਆ ਪਿਆ ਹੈ ਸਾਡਾ, ਕਿਉਂਕਿ ਉਹ ਹੁਣ ਡਿਵੋਰਸ ਮੰਗਦਾ। ਉਹ ਮੈਨੂੰ ਇਹ ਕਹਿ ਰਿਹਾ, ਇੱਕ ਗੱਲ ਹੀ ਸਾਡੇ ਘਰ ਦੀ ਫੈਮਿਲੀ ਸਾਰੀ ਕਹਿ ਰਹੀ, ਮੇਰੇ ਪੇਕੇ ਪਿੰਡ ਦੇ ਵੀ ਇਹ ਗੱਲ ਕਹਿ ਰਹੇ ਆ ਕਿ ਤੂੰ ਉਹਦੇ ਕੋਲੇ ਜਾ, ਮੇਰੇ ਸਹੁਰੇ ਪਰਿਵਾਰ ਦੇ ਵੀ ਇਹ ਗੱਲ ਕਹਿ ਰਹੇ ਆ ਵੀ ਤੂੰ ਉੱਥੇ ਜਾ, ਠੀਕ ਆ, ਵੀ ਜਿੱਥੇ ਤੂੰ ਮੂੰਹ ਮੂੰਹ ਮਾਰਦੀ ਸੀਗੀ, ਜਦੋਂ ਉਹਦੇ ਨਾਲ ਤੂੰ ਰਿਲੇਸ਼ਨ ਬਣਾਈ ਸੀ, ਤੂੰ ਕੀ ਸਾਨੂੰ ਪੁੱਛ ਕੇ ਬਣਾਇਆ ਸੀ?
ਪਰ ਜਦੋਂ ਤੁਹਾਡਾ ਵਿਆਹ ਹੋਇਆ ਹੋਇਆ ਸੀ, ਫਿਰ ਉਸ ਤੋਂ ਬਾਅਦ ਵੀ ਤੁਸੀਂ ਕਿਉਂ ਮਤਲਬ ਇਹ ਕੰਮ ਕੀਤਾ?
ਇਹ ਵੀਰੇ ਬਸ ਇਹਨੇ ਮੈਨੂੰ ਆਪਦੇ ਪਿਆਰ ਦੇ ਜਾਲ 'ਚ ਹੀ ਇਹੋ ਜਿਹਾ ਫਸਾ ਲਿਆ।
ਤੇਰੇ ਘਰ ਵਾਲੇ ਦਾ ਪਿਆਰ ਘੱਟ ਪੈ ਗਿਆ ਸੀ ਹਨਾ, ਤੇ ਤੇਰੇ ਨਿੱਕੇ ਜਿਹੇ ਜਵਾਕ ਦਾ ਪਿਆਰ ਘੱਟ ਪੈ ਗਿਆ ਸੀ ਤੈਨੂੰ ਹਨਾ। ਸਵਾਦ ਮਾਰੀ ਤੂੰ ਗਈ ਏ, ਸਿੱਧਾ ਕਹਿ ਹਾਂ, ਪਿਆਰ ਦੇ ਜਾਲ 'ਚ ਫਸਾ ਲਿਆ, ਸਵਾਦ ਨੇ ਫਸਾਇਆ ਤੈਨੂੰ। ਹੁਣ ਚੱਲ ਹੁਣ ਆਪ ਆਪਦੀਆਂ ਕੀਤੀਆਂ ਭੁਗਤ, ਹੁਣ ਕਿਸੇ ਤੋਂ ਕੀ ਇਨਸਾਫ ਮੰਗਦੀ ਪਈ ਏ ਆ ਕੇ ਕੈਮਰੇ ਦੇ ਅੱਗੇ?
ਹੁਣ ਤੁਸੀਂ ਕੋਈ ਪੰਚਾਇਤ ਦਾ ਰੁਖ ਕੀਤਾ ਜਾਂ ਕੋਈ ਥਾਣੇ ਦਾ ਰੁਖ ਕੀਤਾ?
ਹਾਂਜੀ ਵੀਰੇ।
ਉੱਥੇ ਤੁਹਾਡਾ ਕੀ ਨਿਬੜਿਆ, ਕੀ ਗੱਲ?
ਉੱਥੇ ਵੀਰੇ ਕੁਝ ਨਹੀਂ ਨਿਬੜਿਆ, ਉੱਥੇ ਵੀ ਉਹਦੇ ਪੱਖ ਦੀ ਗੱਲ ਕਰ ਰਹੇ ਆ ਸਾਰੇ, ਹੋ ਰਿਹਾ ਮੇਰੇ ਨਾਲ ਧੱਕਾ, ਮੇਰੇ ਤੋਂ ਸਾਈਨ ਕਰਾ ਰਹੇ ਆ ਜ਼ਬਰਦਸਤੀ ਨਾਲ, ਮੈਂ ਸਾਈਨ ਨਹੀਂ ਕਰਦੀ।
ਤੇਰਾ ਕੁੱਟਣ ਸਿਰ, ਧੱਕਾ ਹੋ ਰਿਹਾ ਤੇਰੇ ਨਾਲ, ਲਾਹ ਜੁੱਤੀ ਲੈਣ ਤੇ ਤੈਨੂੰ ਵਾਹਣੋ ਵਾਹਣੀ ਭਜਾਉਣ, ਕਾਹਦਾ ਧੱਕਾ ਹੋ ਰਿਹਾ ਤੇਰੇ ਨਾਲ? ਤੁਰ ਪੈਂਦੀਆਂ ਇਹ ਮੂੰਹ ਚੱਕ ਕੇ ਥਾਣਿਆਂ ਨੂੰ, ਥਾਣੇ ਵਾਲੇ ਵਿਹਲੇ ਬੈਠੇ ਤੁਹਾਡੇ ਲਈ, ਹੋਰ ਕੰਮ ਹੈ ਨਹੀਂ ਉਹਨਾਂ ਨੂੰ? ਧੱਕਾ ਹੋ ਰਿਹਾ। ਇਹਨੇ ਅੱਗੇ ਕੀ ਕਿਹਾ, ਇੱਕ ਗੱਲ ਹੋਰ ਕਹੀ, ਅਹੇ ਉਹ ਮੁੰਡੇ ਦੇ, ਇਹ ਜਿਹਨੇ ਉਹ ਮੁੰਡੇ ਦਾ ਗਾਂਹ ਵਿਆਹ ਹੋਇਆ, ਹੁਣ ਹੋ ਗਿਆ ਹੋਇਆ ਵਿਆਹ, ਇਹ ਵੀਡੀਓ ਪੁਰਾਣੀ ਹੈ ਥੋੜੀ ਜੀ। ਉਹ ਮੁੰਡੇ ਦਾ ਇਹ ਵੀ ਜਿਹੜੀ ਕੁੜੀ ਨਾਲ ਵਿਆਹ ਹੋਣਾ ਵੀ ਉਹ ਕੁੜੀ ਵਾਲੇ ਸਾਵਧਾਨ ਰਹਿਣ ਵੀ ਉਹ ਵਿਆਹ ਨਾ ਕਰਨੇ ਦੇ ਨਾਲ ਵੀ ਇਹ ਜੇ ਮੇਰੇ ਨਾਲ ਐਵੇਂ ਕਰ ਸਕਦਾ ਤੇ ਉਹ ਕੁੜੀ ਨਾਲ ਵੀ ਐਵੇਂ ਕਰੇਗਾ। ਤੇ ਹੁਣ ਤੇ ਤੂੰ ਵੀ ਇੱਕ ਹਿਸਾਬ ਦਾ ਤੇਰਾ ਤਲਾਕ ਹੋਇਆ ਹੋਇਆ ਨਾ, ਹੋ ਜਾਂ ਹੋ ਜਾਣਾ ਹੈ, ਤੇ ਫਿਰ ਇਹਨੂੰ ਵੀ ਜਿੰਨੇ ਵਿਆਹੁਣਾ ਨਾ, ਉਹ ਮੇਰਾ ਵੀਰ ਹੱਥ ਜੋੜ ਕੇ ਤੇਰੇ ਅੱਗੇ ਬੇਨਤੀ ਹੈ ਵੀ ਤੂੰ ਵੀ ਮਾੜਾ ਜਿਹਾ ਚੁਕੰਨਾ ਰਹਿ, ਤੂੰ ਵੀ ਨਾ ਕਰਾਈ, ਕਿਉਂਕਿ ਗਾਂਹ ਤੇਰੇ ਕੋਲ ਆ ਕੇ ਵੀ ਇਹਨੇ ਆਸ਼ਕੀ ਬਦਲਣਾ ਹੀ, ਹੋਰ ਕੱਖ ਨਹੀਂ ਇਹਨੇ ਕਰਨਾ।
ਤੁਹਾਡੇ ਕੋਲ ਕੋਈ ਲਿਖਤ ਪੜਤ ਪਈ ਆ?
ਹਾਂਜੀ, ਮੇਰੇ ਕੋਲੇ ਲਿਖਤ ਪੜ੍ਹ ਪਈ ਹੈਗੀ, ਉਹ ਮੈਂ ਤੁਹਾਨੂੰ ਦਿਖਾ ਰਹੀ ਹਾਂ, ਪਰ ਮੈਥੋਂ ਸਾਈਨ ਕਰਾਉਂਦੇ ਆ, ਮੈਂ ਪਰ ਸਾਈਨ ਨਹੀਂ ਕਰਦੀ ਵੀਰੇ।
ਵਗੈਰਾ ਤੁਹਾਡੇ ਕੋਲ ਹੈ?
ਹਾਂਜੀ, ਸਾਡੀਆਂ ਦੋਵਾਂ ਦੀਆਂ ਫੋਟੋ ਵੀ ਮੇਰੇ ਕੋਲੇ ਹੈਗੀਆਂ।
ਜਿੱਥੇ ਮੈਨੂੰ ਲਾਰੇ ਲਾਉਂਦਾ, ਮੇਰੇ ਕੋਲੇ ਉਹ ਵੀ ਇਹਦੀਆਂ ਡਿਟੇਲ।
ਆ ਜਿਹੜੀ ਫੋਟੋ ਵਿਖਾਈ ਨਾ ਇਹਨੇ, ਇੱਕ ਹੋਰ ਤੁਹਾਨੂੰ ਫੋਟੋ ਵਿਖਾਉਣਾ, ਹੋਟਲ ਦੇ ਕਮਰੇ ਦੀ ਫੋਟੋ ਆ, ਵੇਖੋ ਧਿਆਨ ਨਾਲ। ਵੇਖੋ ਨਿਆਣੇ ਦਾ ਬੂਟ ਵੇਖੋ। ਨਿਆਣਾ ਵਿਚਾਰਾ ਆਪਦਾ ਨਾਲ ਲੈ ਕੇ ਜਾਂਦੀ ਸੀ ਆਸ਼ਕ ਨੂੰ ਮਿਲਣ ਅੰਮ੍ਰਿਤਸਰ ਨਾਲ, ਉਹਦੇ ਨਾਲ ਰਹਿੰਦੀ ਰਹੀ ਜਾ ਕੇ। ਕੀ ਤੂੰ ਕਰਤੂਤਾਂ ਕਰਦੀ ਰਹੀ ਹੈ ਤੇ ਹੁਣ ਪੰਚਾਇਤ ਉਸ ਨਾਲ ਤੇਰੇ ਜਾਂਦੀ ਸੀ ਬਹਿ ਕੇ ਉਹਨੂੰ ਮਿਲਣ? ਤੇਰੇ ਘਰ ਦੇ ਜਾਂਦੇ ਸੀਗੇ ਕਿ ਥਾਣੇ ਵਾਲੇ ਜਾਂਦੇ ਸੀਗੇ, ਜਿਨ੍ਹਾਂ ਤੋਂ ਤੂੰ ਇਨਸਾਫ ਮੰਗਦੀ ਪਈ? ਚੱਕ ਲੈਂਦੀਆਂ ਮੂੰਹ ਤੇ ਜੋ ਤੇ ਬਕੀ ਜਾਂਦੀਆਂ।
ਠੀਕ ਆ, ਮੈਨੂੰ ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਵਾਉਂਗਾ, ਮੈਂ ਵਿਆਹ ਕਰਵਾਉਂਗਾ, ਠੀਕ ਆ।
90% ਕੁੜੀਆਂ ਨੂੰ ਨਾ ਇਹ ਚੀਜ਼ ਦਾ ਪਤਾ ਹੈ, 95% ਹੀ ਪਤਾ ਹੈ। ਤੇਰੇ ਵਰਗੀ ਅਨਪੜ੍ਹਾਂ ਨੂੰ ਨਾ ਪਤਾ ਹੋਊਗਾ ਤੇ ਨਾ ਪਤਾ ਹੋਊਗਾ। ਮੈਂ ਤਾਂ ਕਹੂੰਗਾ ਅਨਪੜ੍ਹ ਨੂੰ ਵੀ ਜਿਹੜਾ ਕੁਵਾਰਾ ਮੁੰਡਾ ਵਿਆਹੀ ਬੁੜੀ ਨਾਲ ਗੱਲਬਾਤ ਕਰਦਾ ਹੈ, ਉਹ ਕਾਹਦੇ ਲਈ ਕਰਦਾ ਹੈ? ਦੱਸਣ ਦੀ ਤਾਂ ਲੋੜ ਹੈ ਨਹੀਂ ਮੈਨੂੰ, ਸਾਰੇ ਸਿਆਣੇ ਜੀ। ਤੇ ਤੈਨੂੰ ਨਹੀਂ ਸੀ ਪਤਾ? ਤੇ ਤੂੰ ਵੀ ਸਵਾਦ ਲਈ ਕੀਤੀ ਸੀ ਕਿ ਤੇਰੇ ਨਾਲ ਉਹਨੇ ਵਿਆਹ ਕਰਾਉਣਾ, ਡੋਕੇ ਲੈਣੇ ਸੀ ਤੇਰੇ ਤੋਂ ਉਹਨੇ ਵਿਆਹ ਕਰਾ ਕੇ ਤੇਰੇ ਨਾਲ। ਅਗਲੇ ਨੇ ਸਵਾਦ ਲੈਣਾ ਸੀ, ਲੈ ਕੇ ਅਗਲਾ ਪਾਰ ਬੋਲਿਆ, ਹੋਰ ਉਹਨੇ ਕੀ ਕਰਨਾ ਸੀਗਾ, ਹੈਂ? ਤੇ ਹੋਰ ਮੇਰੀ ਗਾਂਹ ਵੀ ਕੁੜੀਆਂ ਨੂੰ ਇਹੀ ਰਿਕੁਐਸਟ ਹੈ, ਜਿਹੜੀਆਂ ਵਿਆਹੀਆਂ ਕੁੜੀਆਂ ਵੇਂਹਦੀਆਂ ਪਈਆਂ, ਜਿਹੜੇ ਆ ਮੁੰਡੇ ਤੁਹਾਡੇ ਨਾਲ ਗੱਲਬਾਤ ਕਰਦੇ ਨੇ ਨਾ, ਵੀ ਜਿਹੜੇ ਕੁਆਰੇ ਹੁੰਦੇ ਤੇ ਤੁਸੀਂ ਵਿਆਹੀਆਂ ਹੁੰਦੀਆਂ ਜੇ, ਜੇ ਤਾਂ ਤੁਸੀਂ ਆਪਦੀ ਮਰਜ਼ੀ ਨਾਲ ਕਰਦੀਆਂ ਪਈਆਂ ਜੇ ਵੀ ਹਾਂ ਅਸੀਂ ਵਿਆਹ ਨਹੀਂ ਕਰਾਉਣਾ, ਫਿਰ ਤਾਂ ਤੁਹਾਡੀ ਖੁਸ਼ੀ ਏ। ਤੇ ਜੇ ਤੁਸੀਂ ਵਿਆਹ ਦੇ ਚੱਕਰ 'ਚ ਕਰਦੀਆਂ ਪਈਆਂ ਜੇ ਵੀ ਇਹ ਵਿਆਹ ਕਰਾਉਣਗੇ ਸਾਡੇ ਨਾਲ, ਕੁਆਰਾ ਮੁੰਡਾ ਕੋਈ ਹੁੰਦਾ ਜਿਹੜਾ 100 ਚੋਂ ਇੱਕ ਕਰਾ ਜੇ, ਭੁੱਲ ਜਾਓ ਵੀ ਵਿਆਹ ਕਰਾਊਗਾ ਤੁਹਾਡੇ ਨਾਲ, ਚੁਕੰਨੀਆਂ ਰਿਹਾ ਕਰੋ ਇਸ ਚੀਜ਼ 'ਚ।
ਉਹਨਾਂ ਦੇ ਪਰਿਵਾਰ ਚੋਂ ਕਿਸੇ ਹੋਰ ਮੈਂਬਰ ਨਾਲ ਹੁੰਦੀ ਸੀ?
ਹਾਂਜੀ, ਇਹਦੀ ਭੂਆ ਦੇ ਮੁੰਡੇ ਨਾਲ ਗੱਲ ਹੋਈ ਸੀਗੀ ਕਾਕੇ ਨਾਲ। ਉਹ ਵੀ ਮੈਨੂੰ ਮੰਨ ਲਾ ਮਾਰਨ ਦੀਆਂ ਧਮਕੀਆਂ ਦੇ ਰਿਹਾ ਸੀ, ਕਹਿੰਦਾ ਸੀ ਵੀ ਮੈਂ ਤੈਨੂੰ ਮਾਰ ਦੂੰਗਾ ਜਾਨੋਂ, ਇਹਦਾ ਖਹਿੜਾ ਛੱਡ ਦੇ, ਐਂ ਕਰਦੇ ਜੋ ਕਰਦੇ, ਪਰ ਵੀ ਉਹਨਾਂ ਨੇ ਵੀ ਹੀ ਮੈਨੂੰ ਧਮਕੀਆਂ ਦਿੱਤੀਆਂ।
ਕੀ ਕਵੇ ਤੈਨੂੰ?
ਹੁਣ ਮੁੰਡੇ ਦੀ ਗੱਲਬਾਤ ਤੁਹਾਡੇ ਨਾਲ ਹੁੰਦੀ ਆ?
ਹੁਣ ਨਹੀਂ ਹੁੰਦੀ ਵੀਰੇ, 2 ਦਿਨ ਹੋ ਗਏ ਬਲੌਕ ਕੀਤੇ ਨੂੰ, ਤਿੰਨ ਬਲੌਕ ਕਰੀ ਬੈਠਾ ਏ ਮੈਨੂੰ।
ਠੀਕ ਹੈ, ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ ਤੁਸੀਂ?
ਆ ਵੇਖੋ ਜੀ, ਸਾਡੇ ਪੱਤਰਕਾਰ ਵੀਰ ਨੇ ਗੱਲ ਪੁੱਛੀ, ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ ਤੁਸੀਂ? ਇਹਨੂੰ ਤੂੰ ਕੀ ਇਨਸਾਫ ਮੇਰਾ ਵੀਰ ਦਵਾਉਣਾ ਹੁਣ? ਦੱਸ ਦੇ ਸਾਨੂੰ, ਇਹਦਾ ਇਨਸਾਫ ਵੀ ਸੁਣੋ ਕਿਸ ਤਰ੍ਹਾਂ ਦਾ ਚਾਹੁੰਦੀ ਏ।
ਬਸ ਥਾਣੇ ਵਾਲੇ ਵੀ ਇਨਸਾਫ ਦੇ ਸਕਦੇ ਆ, ਉਹ ਦੇ ਦੇਣ। ਮੈਂਬਰ ਸਰਪੰਚ ਤਾਂ ਹਰ ਵਾਰੀ ਹੀ ਉਹਦੇ ਪੱਖ ਦੀ ਗੱਲ ਕਰਦੇ ਆ, ਮੇਰੀ ਕੋਈ ਨਹੀਂ ਸੁਣਦਾ, ਨਾ ਥਾਣੇ ਵਾਲੇ ਸੁਣਦੇ ਆ।
ਮੁੰਡਾ ਕੁਆਰਾ ਸੀ ਜਾਂ ਮੁੰਡਾ ਵਿਆਹਿਆ?
ਨਹੀਂ, ਮੁੰਡਾ ਕੁਆਰਾ ਸੀ ਵੀਰੇ। ਹੁਣ ਉਹਦਾ ਵਿਆਹ ਰੱਖਿਆ ਏ 12 ਤਰੀਕ ਦਾ, ਠੀਕ ਆ। ਪਰ ਮੈਂ ਇਹੀ ਸਾਰਿਆਂ ਮੂਹਰੇ ਰਿਕਵੈਸਟ ਕਰਦੀ ਆ ਵੀ ਮੇਰੀ ਗੱਲ ਸੁਣੀ ਜਾਵੇ, ਠੀਕ ਆ। ਮੈਨੂੰ ਇਨਸਾਫ ਚਾਹੀਦਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਇਹ ਕੀ ਸੁਣੀ ਜਾਵੇ? ਸਾਨੂੰ ਤਾਂ ਇਹ ਤਾਂ ਦੱਸ ਦੇ ਵੀ ਹਾਂ ਮੇਰੀ ਆਹ ਗੱਲ ਸੁਣੋ, ਵੀ ਆਹ ਗੱਲ ਜ਼ਰੂਰੀ ਏ ਸੁਣਨੀ। ਕਿਹੜੀ ਗੱਲ ਸੁਣੀ ਹੈ ਤੇਰੀ? ਮੈਂ ਅੱਗੇ ਵੀ ਕਿਹਾ ਵੀ ਮੈਂਬਰ ਸਰਪੰਚ ਤੇਰੇ ਨਾਲ ਜਾਂਦੇ ਸੀ ਮਿਲਣ ਨੂੰ, ਹੈਂ? ਕਿ ਥਾਣੇ ਵਾਲੇ ਕੋਈ SHO ਸਾਹਿਬ ਜਾਂ ਕੋਈ ASI ਸਾਹਿਬ ਤੇਰੇ ਨਾਲ ਤੁਰਦੇ ਸੀਗੇ, ਜਾਂ ਕੋਈ ਮੁੰਸ਼ੀ ਮੰਸ਼ੀ ਨੂੰ ਲੈ ਕੇ ਜਾਂਦੇ ਸੀ ਥਾਣੇ ਚੋਂ? ਕੌਣ ਸੁਣੇ ਯਾਰ ਤੇਰੀ ਗੱਲ ਹੁਣ? ਹੱਦ ਹੋ ਗਈ ਏ। ਮੈਂ ਆਣਾ ਨਾਲ ਉਹ ਨਿੱਕਾ ਜਿਹਾ ਜਵਾਕ ਤੂੰ ਖਿੱਚੀ ਫਿਰੀ ਏ।
ਉਹ ਹੁਣ ਕਨਫਿਊਜ਼ ਹੋਊਗਾ ਉੱਥੇ ਵੀ ਮੈਂ ਕਿਹਨੂੰ ਪਾਪਾ ਕਵਾਂ ਤੇ ਕਿਹਨੂੰ ਨਾ ਕਵਾਂ। ਸ਼ਰਮ ਲਾਹੀ ਇਹਨਾਂ ਨੇ।
ਨਹੀਂ ਚਾਹੀਦਾ। ਸਾਡਾ ਪੈਸਿਆਂ ਦਾ ਵੀ ਲੈਣ ਦੇਣ ਸੀਗਾ, ਮੈਂ ਉਹਨੂੰ ਵਾਧੂ ਪੈਸੇ ਵੀ ਦਿੰਦੀ ਰਹੀ ਹਾਂ, ਠੀਕ ਆ, ਉਹ ਤੋਂ ਲੈਂਦੀ ਵੀ ਰਹੀ ਹਾਂ, ਠੀਕ ਆ, ਕਿ ਮੈਂ ਉਹ ਤੋਂ ਲੈਂਦੀ ਜ਼ਰੂਰ ਰਹੀ, ਪਰ ਮੈਂ ਉਹਨੂੰ ਮੋੜਦੀ ਰਹੀ ਹਾਂ, ਪਰ ਅੱਜ ਤੱਕ ਉਹਨੇ ਨਹੀਂ ਆਪਾਂ ਨੂੰ ਕਦੇ ਮੋੜੇ। ਕੁੜੀ ਦੇ
ਗੰਗਾ ਗਈਆਂ ਹੱਡੀਆਂ ਨਹੀਂ ਮੁੜਦੀਆਂ ਹੁੰਦੀਆਂ। ਤੂੰ ਐਡੀ ਅਕਲ ਦੀ ਅੰਨ੍ਹੀ ਸੀ ਵੀ ਤੂੰ ਉਹਨੂੰ ਦਿੰਦੀ ਰਹੀ ਪੈਸੇ, ਹੈਂ?
ਪਰਿਵਾਰ ਮੂਹਰੇ ਬੇਨਤੀ ਕਰਦੀ ਹਾਂ ਹੱਥ ਜੋੜ ਕੇ, ਜਦ ਉਹ ਮੈਨੂੰ ਫਰਾਡ ਲਾ ਗਿਆ, ਤੁਹਾਡੇ ਨਾਲ ਵੀ ਕੁਛ ਨਾ ਕੁਛ ਕਰੂਗਾ ਜ਼ਰੂਰ, ਕਰ ਸਕਦਾ ਹੈ। ਜਦੋਂ ਮੇਰੇ ਨਾਲ ਕਰ ਗਿਆ, ਉਹਦੇ ਨਾਲ ਵੀ ਜ਼ਰੂਰ ਕਰ ਸਕਦਾ।
ਜਦੋਂ ਤੂੰ ਆਪਦੇ ਘਰਦਿਆਂ ਨਾਲ ਕਰ ਲਿਆ, ਜਦੋਂ ਤੂੰ ਆਪਦੇ ਪੇਕੇ ਪਰਿਵਾਰ ਨਾਲ ਕਰ ਲਿਆ, ਆਪਦੇ ਛੋਟੇ ਜਿਹੇ ਜਵਾਕ ਨਾਲ ਕਰ ਲਿਆ ਫਰਾਡ, ਤੇ ਤੂੰ ਗਾਂਹ ਜਾ ਕੇ ਹੁਣ ਜੇ ਕਿਸੇ ਨਾਲ ਵਿਆਹ ਕਰਾਏਂਗੀ ਤੇ ਉਹਦੇ ਨਾਲ ਨਾ ਕਰੇਂਗੀ? ਅਸੀਂ ਵੀ ਚੇਤਾਵਨੀ ਦਿੰਦੇ ਆ ਵੀ ਜੇ ਉਹ ਮੁੰਡਾ ਫਰਾਡ ਕਰ ਸਕਦਾ ਤੇ ਤੂੰ ਵੀ ਕਰ ਸਕਦੀ ਹੈ। ਇੱਕ ਗੱਲ ਹੋਰ, ਅਸੀਂ ਉਹ ਮੁੰਡੇ ਦੇ ਹੱਕ ਹੁੱਕ ਚ ਵੀਡੀਓ ਨਹੀਂ ਪਾਉਂਦੇ ਪਏਗੇ। ਚਗਲ ਉਹ ਸੀ ਤੇ ਚਗਲ ਇਹ ਆ, ਜਿਨ੍ਹਾਂ ਇਹ ਕੰਮ ਕੀਤਾ। ਉਹਨੂੰ ਕੋਈ ਕੁਆਰੀ ਨਹੀਂ ਲੱਭੀ ਤੇ ਇਹਨੂੰ ਕੋਈ ਆਪਦੇ ਬੰਦੇ ਤੇ ਸਬਰ ਨਹੀਂ ਆਇਆ।
ਸਕਦਾ ਏ ਉਹ, ਠੀਕ ਆ, ਪਰ ਆਪਣੀ ਕੁੜੀ ਨੂੰ ਨਾ ਥੋੜਾ ਜਿਹਾ ਬੇਨਤੀ ਹੈ ਮੇਰੀ ਹੱਥ ਜੋੜ ਕੇ ਸਾਰਿਆਂ ਮੂਹਰੇ ਵੀ ਜਿਹਦੇ ਨਾਲ ਇਹਨੇ ਰਿਸ਼ਤਾ ਕਰਵਾਇਆ ਹੈ, ਉਹ ਆਪਦੀ ਕੁੜੀ ਦਾ ਰਿਸ਼ਤਾ ਇਹਦੇ ਨਾਲ ਫਰਾਡ ਕਰ ਸਕਦਾ ਏ, ਤੋੜ ਸਕਦੇ ਆ।
ਕਿੱਡਾ ਨਾ ਸਿੰਪਲ ਜਿਹਾ ਕਿਹਾ ਵੀ ਇਹ ਤੋੜ ਸਕਦੇ ਆ ਰਿਸ਼ਤਾ।
ਜੀ ਕਿਸੇ ਨੂੰ ਕਹਿ ਨਹੀਂ ਰਹੀ, ਮੈਂ ਕਿਸੇ ਨੂੰ ਗਲਤ ਨਹੀਂ ਕਹਿੰਦੀ, ਮੈਂ ਕਿਸੇ ਨੂੰ ਕੋਈ ਮਾੜਾ ਨਹੀਂ ਕਹਿੰਦੀ, ਪਰ ਹਾਂ ਜਦ ਇਹ ਮੈਨੂੰ ਫਰਾਡ ਲਾਈ ਜਾਂਦਾ ਵੀ ਕਿਸੇ ਨੂੰ ਹੋਰ ਵੀ ਲਾ ਸਕਦਾ ਹੈ, ਠੀਕ ਆ। ਇਹਦੀ ਘਰ ਦੀ ਫੈਮਿਲੀ ਨੂੰ ਸਾਰਿਆਂ ਨੂੰ ਹੀ ਪਤਾ ਸੀ ਸਾਡੀ ਗੱਲਬਾਤ ਦਾ। ਇਹਦੀ ਮੰਮੀ ਜਦ ਇਹਨਾਂ ਦੇ ਘਰ ਜਾਂਦੀ ਸੀ, ਮੈਂ ਧੱਕੇਬਾਜ਼ੀ ਕਰਦੇ ਸੀ, ਇਹਦੀ ਮਾਂ ਮੈਨੂੰ ਧੱਕੇ ਮਾਰਦੀ ਸੀ, ਠੀਕ ਆ।
ਨਹੀਂ, ਉਹਦੀ ਮਾਂ ਤੇਰੀ ਆਰਤੀ ਹੋਰ ਲਾਹੁੰਦੀ ਵੀ ਆ ਸਾਡੀ ਨੂੰਹ ਆਈ ਵਿਆਹੀ ਵਰੀ, ਨਾਲ ਗਿਫਟ 'ਚ ਬੱਚਾ ਲਿਆਈ। ਹੋਰ ਤੇਰਾ ਉਹ ਕੀ ਕਰਦੇ? ਹੋਰ ਤੈਨੂੰ ਕਰਦੇ ਕੀ, ਦੱਸ ਤਾਂ ਸਹੀ ਮੈਨੂੰ। ਹੱਦ ਹੋ ਗਈ ਯਾਰ ਲੋਕਾਂ ਦੀ, ਲੋਕਾਂ ਨੇ ਮਖੌਲ ਹੀ ਬਣਾ ਲਿਆ ਰਿਸ਼ਤੇ ਨੂੰ ਤਾਂ।
ਫਲਾਨਾ ਕਰ ਦੂ, ਉਹ ਵੀ ਹੀ ਮੈਨੂੰ ਧੱਕੇ ਮਾਰਦੀ ਜਦ ਮੈਂ ਇਹਨਾਂ ਦੇ ਘਰ ਜਾਂਦੀ ਸੀ।
ਜਦੋਂ ਤੁਹਾਡੇ ਉਹਨਾਂ ਦਾ ਪਰਿਵਾਰ ਮੁੰਡੇ ਦਾ ਤੁਹਾਡੇ ਨਾਲ ਬਦਸਲੂਕੀ ਕਰਦਾ ਸੀ, ਉਦੋਂ ਮੁੰਡਾ ਨਹੀਂ ਕੁਝ ਕਹਿੰਦਾ ਸੀ ਤੁਹਾਨੂੰ ਜਾਂ ਆਪਣੇ ਪਰਿਵਾਰ ਨੂੰ?
ਹਾਂਜੀ। ਨਹੀਂ ਜੀ, ਆਪਦੇ ਪਰਿਵਾਰ ਨੂੰ ਵੀ ਨਹੀਂ ਕੁਛ ਕਹਿੰਦਾ ਸੀ ਉਹ, ਕਿਉਂਕਿ ਉਹ ਮਿਲਿਆ ਹੋਇਆ ਸੀ ਨਾਲ, ਹਰ ਇੱਕ ਗੱਲ ਹੀ ਉਹਨਾਂ ਨਾਲ ਸਾਂਝੀ ਕਰਦਾ ਸੀ ਉਹ।
ਨਹੀਂ, ਜੇ ਉਹ ਗੱਲ ਸਾਂਝੀ ਪਰਿਵਾਰ ਨਾਲ ਨਾ ਕਰੇ ਤੇ ਹੋਰ ਉਹ ਕਿਹਦੇ ਨਾਲ ਕਰੇ? ਤੂੰ ਮੂਰਖਾ ਆਪਦਾ ਜਵਾਕ, ਆਪਦਾ ਪਰਿਵਾਰ ਉਹਦੇ ਲਈ ਛੱਡਣ ਲਈ ਤਿਆਰ ਹੋ ਗਈ ਤੇ ਉਹ ਤੈਨੂੰ ਕੋਈ ਗੱਲ ਹੀ ਨਹੀਂ ਸੀ ਦੱਸਦਾ। ਫਿਰ ਮੂਰਖ ਹੀ ਬਣੀ ਰਹੀ ਤੂੰ ਇੰਨਾ ਚਿਰ।
ਮੈਂ ਇਹਦੇ ਪਿੱਛੇ ਘਰ ਵੀ ਛੱਡਤਾ। ਇਹ ਮੈਨੂੰ ਕਹਿੰਦਾ ਜਦ
ਆਹ ਗੱਲ ਸੁਣੋ ਇਹਦੀ ਦੁਬਾਰਾ ਵੀ ਇਹਦੇ ਪਿੱਛੇ।
ਮੈਂ ਇਹਦੇ ਲਈ ਬੱਚਾ ਛੱਡਣ ਲਈ ਵੀ ਤਿਆਰ ਹੋ ਗਈ ਸੀ, ਠੀਕ ਸੀ, ਠੀਕ ਆ। ਫਿਰ ਮੈਨੂੰ ਕਹਿੰਦਾ ਉਹਦਾ ਮਾਂ ਪਿਓ ਛੱਡ ਦੇ, ਇਹਦੇ ਲਈ ਮੈਂ ਮਾਂ ਪਿਓ ਛੱਡਤਾ, ਭੈਣ ਭਰਾ ਛੱਡਤੇ।
ਉਹ ਹੁਣ ਕਵੇਗਾ ਵੀ ਦੁਨੀਆ ਛੱਡ ਦੇ, ਛੱਡ ਦੇਂਗੀ ਇਹਦੇ ਪਿੱਛੇ ਹੁਣ? ਹੁਣ ਤਾਂ ਤੈਨੂੰ ਛੱਡ ਗਿਆ ਉਹ, ਹੁਣ ਫਿਰ ਦੁਨੀਆ ਛੱਡ ਦੇ। ਨਾ ਹੁਣ ਮਾਂ ਪਿਓ ਰਿਹਾ ਤੇ ਨਾ ਹੁਣ ਤੂੰ ਸਹੁਰਿਆਂ ਦੀ ਤੇ ਨਾ ਪੇਕਿਆਂ ਦੀ ਤੇ ਨਾ ਇਹਦੀ ਰਹੀ। ਰਹਿਨੀ ਤੂੰ ਹੁਣ ਕਿਰਾਏ ਤੇ ਪਈ ਏਂ ਤੇ ਫਿਰ ਹੁਣ ਦੁਨੀਆ ਹੀ ਛੱਡ ਦੇ ਖਾਂ। ਐਂਡ ਤੇ ਸਾਰਿਆਂ ਨੂੰ ਇਹੀ ਬੇਨਤੀ ਏ ਵੀ ਇਹ ਸਾਰੀ ਵਲੌਗਰਾਂ ਦੀ ਦੇਣ ਏ, ਸਭ ਇਹ ਵਲੌਗਰਾਂ ਦੀ ਦੇਣ ਏ, ਜਿਹਨਾਂ ਨੇ ਤਿੰਨ ਤਿੰਨ ਵਿਆਹਾਂ ਤੇ ਚਾਰ ਚਾਰ ਵਿਆਹਾਂ ਤੇ ਮੋਹਰਾਂ ਲਾਈਆਂ, ਪੱਕੇ ਕੀਤੇ ਹੋਏ ਆ ਵੀ ਹਾਂ ਇਹ ਤਾਂ ਚੱਲਦਾ ਹੀ ਏ। ਇਹ ਰਿਸ਼ਤਾ ਨਾ ਮਜ਼ਾਕ ਨਹੀਂ ਹੁੰਦਾਗਾ। ਘਰ ਵਾਲਾ ਤੇ ਘਰ ਵਾਲੀ ਦਾ ਰਿਸ਼ਤਾ ਬਹੁਤ ਪਵਿੱਤਰ ਰਿਸ਼ਤਾ ਹੈ, ਇਹ ਮਜ਼ਾਕ ਨਹੀਂ ਹੁੰਦਾ। ਇਹਨਾਂ ਨੇ ਬਣਾਇਆ ਹੋਇਆ ਮਜ਼ਾਕ। ਬੇਅਦਬੀਆਂ ਆਪਾਂ ਬੜੀਆਂ ਸੁਣਦੇ ਆ ਨਾ ਵੀ ਇਸ ਤਰ੍ਹਾਂ ਦੀ ਬੇਅਦਬੀ ਹੋ ਗਈ, ਇਸ ਤਰ੍ਹਾਂ ਦੀ ਬੇਅਦਬੀ ਹੋ ਗਈ। ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਆਪਾਂ ਚਾਰ ਲਾਵਾਂ ਲੈਂਦੇ ਆ, ਇਸ ਤੋਂ ਵੱਡੀ ਬੇਅਦਬੀ ਕੀ ਤੁਸੀਂ ਮੰਨਦੇ? ਗੁਰੂ ਦੇ ਸਾਹਮਣੇ ਆਪਾਂ ਨਾ ਇਹ ਕਰਦੇ ਆ ਵੀ ਇਹ ਅੱਜ ਤੋਂ ਮੇਰਾ ਜੀਵਨ ਸਾਥੀ ਏ, ਇਹੀ ਮੇਰੇ ਲਈ ਸਭ ਕੁਝ ਏ। ਇੱਕ ਆਪਦਾ ਮਾਂ ਪਿਓ ਛੱਡ ਕੇ ਉਹਦੇ ਲੜ ਲੱਗਦੀਆਂ ਜੇ ਤੁਸੀਂ, ਤੇ ਤੁਸੀਂ ਗਾਂਹ ਗੂੰ ਖਾਂਦੀਆਂ ਫਿਰਦੀਆਂ ਜੇ, ਮੈਂ ਤਾਂ ਗੂੰ ਹੀ ਕਵਾਂਗਾ। ਤੇ ਉਹੋ ਜੇ ਮੁੰਡੇ ਨੇ ਵੀ ਜਿਹੜੇ ਇਹੋ ਜਿਹੀਆਂ ਵਿਆਹਿਆ ਵਰੀਆਂ ਨਾਲ ਕਰ ਲੈਂਦੇ ਨੇ, ਤੇ ਉਹੋ ਜਿਹੀਆਂ ਤੁਸੀਂ ਜੇ ਜਿਨ੍ਹਾਂ ਨੂੰ ਆਪਦੇ ਬੰਦੇ ਤੇ ਸਬਰ ਨਹੀਂ ਹੈਗਾ। ਇਹੀ ਹੀ ਬੇਨਤੀ ਹੈ, ਮੇਰੀਆਂ ਕੋਈ ਭੈਣਾਂ ਵੇਂਹਦੀਆਂ ਪਈਆਂ ਇਹਨੂੰ ਚਵਲ ਨੂੰ, ਇਹਦੀ ਵੀਡੀਓ ਵੇਖੀ ਹੈ ਕੋਈ ਕਈਆਂ ਨੇ ਹਨਾ, ਜਾਂ ਵੇਖਣਗੇ ਹੁਣ, ਇੱਕੋ ਹੀ ਬੇਨਤੀ ਏ ਵੀ ਨਾ ਇਹਨਾਂ ਪਿੱਛੇ ਨਾ ਲੱਗਿਆ ਕਰੋ ਵਲੋਗਰਾਂ ਪਿੱਛੇ। ਅਸੀਂ ਤਾਂ ਇਹੀ ਕਵਾਂਗੇ, ਕਿਉਂਕਿ ਆ ਜਿਹੜੀ ਹੁਣ ਆ ਪੂਜਾ ਆਈ ਏ, ਇਹਦੀ ਓ ਦੇਣ ਏ ਵਲੋਗਰਾਂ ਦੀ, ਤੇ ਨਾ ਲੱਗਿਆ ਕਰੋ। ਧੰਨਵਾਦ।